ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Awaaz E Khalak, ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ ਢਿੱਲੋਂ। ਜਿਵੇਂ ਕਿ ਕੁਝ ਦਿਨ ਪਹਿਲਾਂ ਲੋਕ ਸਭਾ ਚੋਣਾਂ ਹੋ ਕੇ ਹਟੀਆਂ ਨੇ, ਜਿਹਦੇ ਵਿੱਚ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੂੰ ਟੋਟਲ ਸੱਤ ਸੀਟਾਂ ਜਿੱਤੀਆਂ ਹੈਗੀਆਂ, ਮਿਲੀਆਂ ਹੈਗੀਆਂ ਨੇ ਤੇਰਾਂ ਦੇ ਵਿੱਚੋਂ। ਪਰ ਕਾਂਗਰਸ ਦੇ ਵਿੱਚ ਇੱਕ ਹੋਰ ਪਿੱਛੋਂ ਹੀ ਕਾਫੀ ਲੰਬੇ ਸਮੇਂ ਤੋਂ ਇੱਕ ਰਵਾਇਤ ਜਿਹੀ ਪੈਦਾ ਹੋ ਗਈ ਆ, ਜੋ ਕਿ ਜਦੋਂ ਕੋਈ ਚੋਣਾਂ ਜਿੱਤ ਜਾਂਦੀ ਆ, ਆਪਸ ਵਿੱਚ ਹੀ ਕਾਟੋ ਕਲੇਸ਼ ਖੜ੍ਹਾ ਹੋ ਜਾਂਦਾ। ਇਸ ਦੇ ਬਾਰੇ ਗੱਲ ਕਰਨ ਦੇ ਲਈ ਆਪਣੇ ਨਾਲ ਹੈਗੇ ਨੇ ਸੀਨੀਅਰ ਪੱਤਰਕਾਰ ਸਰਦਾਰ ਕੁਲਦੀਪ ਸਿੰਘ ਬਰਮਾਲੀਪੁਰ। ਬਰਮਾਲੀਪੁਰ ਸਾਹਿਬ, ਤੁਹਾਡਾ ਸਵਾਗਤ ਹੈ।
Thank you ਜੀ।
ਤੇ ਬਰਮਾਲੀਪੁਰ ਸਾਹਿਬ, ਅੱਜ ਵੀ ਇੱਕ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਜਿਹੜੇ ਅ, ਪ੍ਰਧਾਨ ਨੇ ਰਾਜਾ ਵੜਿੰਗ, ਅਮਰਿੰਦਰ ਸਿੰਘ ਰਾਜਾ ਵੜਿੰਗ, ਲੁਧਿਆਣਾ ਤੋਂ ਲੋਕ ਸਭਾ ਦੀ ਚੋਣ ਜਿੱਤੇ ਨੇ, ਪਰ ਉਹਦੇ ਵਿੱਚ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਭਾਰਤ ਭੂਸ਼ਣ ਆਜੂ ਆਸੂ ਜੀ, ਠੀਕ, ਤੇ ਉਹਨਾਂ ਦੇ ਵੱਲੋਂ ਵੀ ਉਹਨਾਂ ਨੂੰ ਕੁਝ ਜਿਹੜੇ ਪੰਜਾਬ ਪ੍ਰਦੇਸ਼ ਦੇ ਪ੍ਰਧਾਨ ਨੇ ਰਾਜਾ ਵੜਿੰਗ, ਕੋਈ ਟਿੱਪਣੀਆਂ ਕੀਤੀਆਂ ਗਈਆਂ ਨੇ, ਇਤਰਾਜ਼ਯੋਗ ਨੇ ਕੁਝ ਉਹਨਾਂ ਦੇ ਖਿਲਾਫ ਨੇ, ਤੇ ਇਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਜਿਹੜੀ ਜਾਣਕਾਰੀ ਸਾਂਝੀ ਕਰੋ ਵੀ ਇਹ ਕੀ ਮਾਮਲਾ ਕੀ ਹੈਗਾ, ਕਿਉਂ ਉਹਨਾਂ ਦੀ ਗੱਲਬਾਤ ਹੋਈ ਹੈ, ਸਾਰਾ ਇਹਦੇ ਬਾਰੇ ਸਾਡੇ ਦਰਸ਼ਕਾਂ ਨਾਲ ਜਿਹੜੀ ਚਰਚਾ ਇਹਦੇ ਬਾਰੇ ਸਾਰੀ ਗੱਲਬਾਤ ਕਰੋ, ਦੱਸੋ।
ਅਹ ਦੇਸ਼ ਵਿਦੇਸ਼ ਬੈਠੇ ਪੰਜਾਬੀਓ, ਸਤਿ ਸ੍ਰੀ ਅਕਾਲ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਪੰਜਾਬ ਵਿੱਚ ਜਿੱਤ ਦੇ ਜਸ਼ਨ ਮਨਾ ਰਹੀ ਹੈ। ਸੱਤ ਸੀਟਾਂ ਨੂੰ ਉਹ ਬਹੁਤ ਮੰਨਦੇ ਨੇ। ਕਿਉਂ? ਕਿਉਂਕਿ ਦੋ ਸੀਟਾਂ ਨੇ ਜਿਹੜੀਆਂ ਉਹ ਪੰਥਕ ਉਮੀਦਵਾਰ ਲੈ ਗਏ ਨੇ, ਨੌ ਸੀਟਾਂ ਹੋ ਗਈਆਂ ਨੇ, ਇੱਕ ਸੀਟ ਬਾਦਲ ਅਕਾਲੀ ਦਲ ਜਿੱਤ ਗਿਆ ਹੈ, ਦਸ ਸੀਟਾਂ ਹੋ ਗਈਆਂ ਨੇ ਤੇ ਤਿੰਨ ਸੀਟਾਂ ਆਮ ਆਦਮੀ ਪਾਰਟੀ ਨੂੰ ਮਿਲੀਆਂ ਨੇ। ਬਾਕੀ ਪਾਰਟੀਆਂ ਦੇ ਮੁਕਾਬਲੇ ਕਾਂਗਰਸ ਪਾਰਟੀ ਮੰਨਦੀ ਹੈ ਕਿ ਬਹੁਤ ਬਿਹਤਰ ਸਥਿਤੀ ਹੈ ਜਿਹੜੀ ਉਹ ਰਹੀ ਆ। ਹੁਣ ਗੱਲ ਰਹੀ ਕਲੇਸ਼ ਦੀ। ਅੱਜ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਕਾਰਜਕਾਰੀ ਪ੍ਰਧਾਨ ਭਾਰਤ ਭੂਸ਼ਣ ਆਸ਼ੂ ਜੀ, ਸਾਬਕਾ ਕੈਬਨਿਟ ਮੰਤਰੀ, ਜਿਹੜੇ ਲੁਧਿਆਣੇ ਦੇ ਵਿੱਚ ਬਹੁਤ ਅੱਛਾ ਰੁਤਬਾ ਵੀ ਰੱਖਦੇ ਨੇ, ਉਹਨਾਂ ਨੇ ਇੱਕ ਗੱਲ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਕਰਦਿਆਂ ਉਹਨਾਂ ਨੇ ਪੰਜਾਬ ਦੀ ਜਿਹੜੀ ਜਥੇਬੰਦਕ ਸਮਰੱਥਾ ਵਾਲੀ ਪਾਰਟੀ ਹੈ ਪੰਜਾਬ ਦੇ ਵਿੱਚ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ, ਉਹਦੇ ਪ੍ਰਧਾਨ ਸਮੇਤ ਕਾਰਜਸ਼ੈਲੀ ਤੇ ਕੁਝ ਸਵਾਲ ਚੁੱਕੇ ਨੇ। ਹੁਣ ਜੇ ਭਾਰਤ ਭੂਸ਼ਣ ਆਸ਼ੂ ਵਰਗੇ ਸੀਨੀਅਰ ਬੰਦੇ, ਜਿਹੜਾ ਕਾਰਜਕਾਰੀ ਪ੍ਰਧਾਨ ਹੁੰਦੇ ਨੇ, ਐਕਟਿੰਗ ਪ੍ਰੈਜ਼ੀਡੈਂਟ ਨੇ, ਬਹੁਤ ਸਾਰਾ ਕੰਮ ਆ ਜਿਹੜਾ ਉਹ ਪਾਰਟੀ ਦਾ ਵੇਖਣਾ ਹੁੰਦਾ ਹੈ, ਤੇ ਜਦੋਂ ਇਹੋ ਜਿਹੇ ਬੰਦੇ ਕੋਈ ਗੱਲ ਕਰਦੇ ਨੇ ਤੇ ਕੁਦਰਤੀ ਆ ਕਿ ਉਹਨੇ ਚਰਚਾ ਵਿੱਚ ਆਉਣਾ ਹੈ, ਤੇ ਜਦੋਂ ਚਰਚਾ ਵਿੱਚ ਆ ਗਈ ਗੱਲ ਤੇ ਉਹਦੇ ਉੱਤੇ ਡਿਸਕਸ਼ਨ ਹੋਣੀ ਆ, ਤੇ ਡਿਸਕਸ਼ਨ ਹੋਣੀ ਆ ਤੇ ਲੋਕਾਂ ਵਿੱਚ ਜਾਣੀ ਆ, ਤੇ ਜਦੋਂ ਲੋਕਾਂ ਵਿੱਚ ਕੋਈ ਗੱਲ ਜਾਂਦੀ ਹੈ ਤੇ ਪਾਰਟੀ ਦਾ ਅਕਸ ਆ ਜਿਹੜਾ ਉਹ ਹਿੱਲ ਜਾਂਦਾ, ਖਰਾਬ ਹੋ ਜਾਂਦਾ। ਭਾਰਤ ਭੂਸ਼ਣ ਆਸ਼ੂ ਲੁਧਿਆਣਾ ਦੇ ਇੱਕ ਵਜੂਦ ਵਾਲੇ ਆਗੂ ਨੇ। ਅੱਜ ਇੱਕ ਨਿੱਜੀ ਚੈਨਲ ਨਾਲ ਇੰਟਰਵਿਊ ਜਦੋਂ ਸੁਣ ਰਿਹਾ ਸੀ ਤੇ ਮੈਂ ਸਟੱਡੀ ਕਰ ਰਿਹਾ ਸੀ ਕਾਂਗਰਸ ਦਾ ਪੁਰਾਣਾ ਇਤਿਹਾਸ। ਕਾਂਗਰਸ ਦਾ ਇਤਿਹਾਸ ਆ ਕਿ ਜਦੋਂ ਤਕੜੀ ਹੁੰਦੀ ਆ ਤੇ ਇਹਦਾ ਕਲੇਸ਼ ਆ ਜਿਹੜਾ ਉਹ ਆਪਸ ਵਿੱਚ ਘਿਰ ਜਾਂਦਾ। ਹੁਣ ਅੱਜ ਭਾਰਤ ਭੂਸ਼ਣ ਆਸ਼ੂ ਦੀ ਗੱਲ ਆਪਾਂ ਬਾਅਦ ਚ ਕਰਦੇ। ਇੱਕ ਦਿਨ ਪਹਿਲਾਂ ਸਰਦਾਰ ਸੁਖਜਿੰਦਰ ਸਿੰਘ ਸੁੱਖੀ ਰੰਧਾਵਾ, ਜਿਹੜੇ ਕਿ ਮੈਂਬਰ ਪਾਰਲੀਮੈਂਟ ਗੁਰਦਾਸਪੁਰ ਤੋਂ ਬਣੇ ਨੇ, ਸਾਬਕਾ ਡਿਪਟੀ ਸੀਐਮ, ਉਹ ਕਹਿੰਦੇ ਨੇ ਕਿ ਜੇ ਕਿਸੇ ਵੀ ਆਗੂ ਜਿਹੜੇ ਪਾਰਟੀ ਨੂੰ ਔਖੇ ਵੇਲੇ ਲੋਕ ਸਭਾ ਚੋਣਾਂ ਵਿੱਚ ਛੱਡ ਗਏ ਸੀ, ਜੇ ਉਹਨਾਂ ਦੇ ਘਰ ਉਹਨਾਂ ਨੂੰ ਮਨਾਉਣ ਵਾਸਤੇ ਕੋਈ ਲੀਡਰ ਗਿਆ ਤੇ ਮੈਂ ਇਹਦਾ ਸਖਤ ਵਿਰੋਧ ਕਰਾਂਗਾ। ਅਸੀਂ ਜੇ ਜਾਣਾ ਹੈ ਤੇ ਬਲਾਕ ਪ੍ਰਧਾਨਾਂ ਦਾ, ਜ਼ਿਲ੍ਹਾ ਪ੍ਰਧਾਨਾਂ ਦੇ ਘਰ ਚਲੇ ਜਾਓ, ਪਰ ਅਸੀਂ ਔਖੇ ਵੇਲੇ ਦਗਾ ਦੇ ਕੇ ਪਾਰਟੀ ਦੇ ਆਗੂਆਂ ਦੇ ਘਰ ਬਿਲਕੁਲ ਨਹੀਂ ਕਿਸੇ ਪ੍ਰਧਾਨ ਨੂੰ ਜਾਣਾ। ਜੇ ਕੋਈ ਗਿਆ ਮੈਂ ਡਟ ਕੇ ਵਿਰੋਧ ਕਰਾਂਗਾ। ਹੁਣ ਪ੍ਰਤਾਪ ਸਿੰਘ ਬਾਜਵਾ ਐਸੇ ਆਗੂਆਂ ਦੇ ਘਰ ਚਲੇ ਜਾਂਦੇ ਨੇ, ਇੱਥੇ ਵੀ ਕਲੇਸ਼। ਤੇ ਸਰਦਾਰ ਚਰਨਜੀਤ ਸਿੰਘ ਚੰਨੀ ਹਿਮਾਚਲ ਦੇ ਮੁੱਖ ਮੰਤਰੀ ਨਾਲ ਗੱਲ ਕਰਦੇ ਨੇ ਤੇ ਸੀਨੀਅਰ ਲੀਡਰਾਂ ਨੂੰ ਉੱਥੇ ਵੀ ਇਤਰਾਜ਼। ਤੇ ਆਖਰ ਹੁਣ ਦੇਖੋ, ਕਾਂਗਰਸ ਪਾਰਟੀ ਦੇ ਚਾਰ ਪੰਜ ਵੱਡੇ ਆਗੂ ਚੋਣ ਜਿੱਤੇ ਨੇ, ਅਮਰਿੰਦਰ ਸਿੰਘ ਰਾਜਾ ਵੜਿੰਗ, ਚੰਨੀ, ਭਾਰਤ ਭੂਸ਼ਣ, ਆਪਣੇ ਸੁਖਜਿੰਦਰ ਸਿੰਘ ਰੰਧਾਵਾ ਵੱਡੇ ਲੀਡਰ ਨੇ ਤੇ ਪ੍ਰਤਾਪ ਸਿੰਘ ਬਾਜਵਾ ਐਲਓਪੀ ਨੇ, ਪਹਿਲੇ ਲਾਈਨ 'ਚ ਨੇ। ਚਾਰ ਅਜਿਹੇ ਚਿਹਰੇ ਨੇ ਜਿਹੜੇ ਉਸ ਦੌੜ ਦੇ ਵਿੱਚ ਨੇ ਕਿ ਪੰਜਾਬ ਦੇ ਵਿੱਚ ਇਨ ਫਿਊਚਰ ਵਿਧਾਨ ਸਭਾ ਚੋਣਾਂ ਦੋ ਹਜ਼ਾਰ ਸਤਾਈ ਦੀਆਂ ਆਉਣ ਵਾਲੀਆਂ ਨੇ, ਉਹਦੇ ਵਿੱਚ ਚਿਹਰਾ ਜਿਹੜੇ ਬਣ ਸਕਦੇ ਨੇ। ਸਰਦਾਰ ਸੁਖਪਾਲ ਸਿੰਘ ਖਹਿਰਾ ਇੱਕ ਧੜੱਲੇਦਾਰ ਆਗੂ ਨੇ, ਬਿਨਾਂ ਸ਼ੱਕ ਵਿਰੋਧੀ ਧਿਰ ਦਾ ਰੋਲ ਆ ਜਿਹੜਾ ਉਹ ਨਿਭਾ ਰਹੇ ਨੇ। ਹੁਣ ਆਈਏ ਗੱਲ ਭਾਰਤ ਭੂਸ਼ਣ ਆਸ਼ੂ ਤੇ ਅੱਜ ਦੀ ਗੱਲ ਤੇ। ਡਿਸਿਪਲਨ ਨਾਂ ਦੀ ਚੀਜ਼ ਹੈ ਜਿਹੜੀ ਉਹ ਮੈਨੂੰ ਨਹੀਂ ਲੱਗਦਾ ਕਿ ਕਾਂਗਰਸ ਪਾਰਟੀ 'ਚ ਕਿਤੇ ਨੇੜੇ ਤੇੜੇ ਨਜ਼ਰ ਆਉਂਦੀ ਹੋਵੇ। ਤੁਸੀਂ ਸਾਰਿਆਂ ਨੇ ਪਾਰਟੀ ਦੀ ਚੋਣ ਮੁਹਿੰਮ ਵੇਖੀ ਹੋਵੇਗੀ, ਕਿਸੇ ਇਲਾਕੇ ਦੇ ਵਿੱਚ ਸਾਰੇ ਤੇਰਾਂ ਦੇ ਤੇਰਾਂ ਲੋਕ ਸਭਾ ਹਲਕਿਆਂ 'ਚ ਤੁਸੀਂ ਕਿਸੇ ਇੱਕ ਆਗੂ ਨੂੰ ਜਿਹੜਾ ਕੋਈ ਸਟਾਰ ਪ੍ਰਚਾਰਕ ਹੋਵੇ, ਉਹ ਸਾਰੇ ਹਲਕਿਆਂ 'ਚ ਤੇਰਾਂ ਦੇ ਤੇਰਾਂ 'ਚ ਕੰਪੇਨ ਕਰਦਿਆਂ ਨਹੀਂ ਵੇਖਿਆ ਕੋਈ ਇੱਕ ਆਗੂ, ਕਿਸੇ ਦੇ ਹੱਥ ਡੋਰ ਨਹੀਂ ਸੀ। ਮੈਦਾਨ 'ਚ ਛੱਡ ਤੇ ਆਪੋ ਆਪਣੇ ਢੰਗ ਨਾਲ ਸਾਰਿਆਂ ਨੇ ਚੋਣ ਲੜੀ ਆ, ਆਪਦੇ ਤਰੀਕੇ ਨਾਲ ਚੋਣ ਲੜੀ ਆ। ਬਸ ਰੱਬ ਆਸਰੇ ਕਹਿ ਸਕਦੇ ਆਪਾਂ, ਭਰੋਸੇ ਨਾਲ। ਇੱਥੇ ਇੱਕ ਲਹਿਰ ਸੀ ਕਾਂਗਰਸ ਪਾਰਟੀ ਦੇ ਹੱਕ ਵਿੱਚ, ਪ੍ਰਧਾਨ ਮੰਤਰੀ ਮੋਦੀ ਦੇ ਖਿਲਾਫ ਪੰਜਾਬ ਦੇ ਲੋਕਾਂ ਨੂੰ ਗੁੱਸਾ ਸੀ। ਉਸ ਦੇ ਵਿੱਚੋਂ ਸੱਤ ਉਮੀਦਵਾਰ ਜੇਤੂ ਹੋ ਕੇ ਨਿਕਲੇ ਨੇ, ਪੰਜਾਬ ਦੇ ਲੋਕਾਂ ਨੇ ਵੋਟ ਆ ਜਿਹੜੀ ਉਹ ਪਾਈ ਹੈ। ਦੂਜੀ ਗੱਲ, ਭਾਰਤ ਭੂਸ਼ਣ ਆਸ਼ੂ ਕਹਿੰਦੇ ਨੇ ਕਿ ਕੱਲ੍ਹ ਜਦੋਂ ਪੱਤਰਕਾਰ ਸਵਾਲ ਕਰਦੇ ਨੇ ਕਿ ਕੱਲ੍ਹ ਤੁਹਾਨੂੰ ਤੁਸੀਂ ਕੱਲ੍ਹ ਭਾਰਤ ਭੂਸ਼ਣ ਆਸ਼ੂ ਜੀ ਮੀਟਿੰਗ ਕੀਤੀ ਹੈ ਇੱਕ ਰਾਜਾ ਵੜਿੰਗ ਨੇ ਜ਼ਿਲ੍ਹਾ ਪ੍ਰਧਾਨਾਂ ਨਾਲ, ਤੇ ਕਿਤੇ ਤੋਂ ਤੁਸੀਂ ਨਜ਼ਰ ਨਹੀਂ ਆਏ ਉਹਦੇ ਵਿੱਚ। ਭਾਰਤ ਭੂਸ਼ਣ ਆਸ਼ੂ ਜੀ ਜਵਾਬ ਦਿੰਦੇ ਨੇ, ਕਹਿੰਦੇ ਇਹ ਜੇ ਕੋਈ ਸੱਦੇ ਤਾਂ ਜਾਵਾਂ, ਮੈਨੂੰ ਅੱਜ ਤੱਕ ਸੱਦੇ ਹੀ ਨਹੀਂ ਗਿਆ। ਅਸੀਂ ਕੋਈ ਕਿਤੇ ਡਿਸਕਸ਼ਨ, ਅਸੀਂ ਸਾਰੇ ਹਲਕੇ ਹਾਰ ਗਏ, ਮੇਰਾ ਹਲਕਾ ਵੀ ਹਾਰ ਗਿਆ। ਉਹ ਕਹਿੰਦੇ ਅਸੀਂ ਕਦੇ ਡਿਸਕਸ਼ਨ ਕਰਨ ਦੀ ਲੋੜ ਨਹੀਂ ਸਮਝੀ, ਅਸੀਂ ਉਹਦਾ ਮੰਥਨ ਨਹੀਂ ਕਰਨ ਦੀ ਲੋੜ ਸਮਝੀ। ਨਾਲੋਂ ਨਾਲ ਬਚਾਅ ਥੋੜ੍ਹਾ ਕਰਦੇ ਨੇ, ਕਹਿੰਦੇ ਹਲੇ ਸਮਾਂ ਦੇਣਾ ਚਾਹੀਦਾ, ਹਲੇ ਸਮਾਂ ਹੈਗਾ। ਪਰ ਉਹ ਕਾਰਜ ਸ਼ੈਲੀ ਤੇ ਸਵਾਲ ਉਠਾਉਂਦੇ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ। ਉਹ ਕਹਿੰਦੇ ਜਿੰਨਾ ਕੁ ਮੈਨੂੰ ਪੁੱਛਿਆ ਓਨਾ ਕੁ ਮੈਂ ਕੰਮ ਦਿੱਤਾ, ਅਸੀਂ ਕੰਮ ਕੀਤਾ, ਕੰਮ ਕਰਾਂਗੇ। ਵਾਰ-ਵਾਰ ਡਿਫੈਂਸ ਤੇ ਵੀ ਆਉਂਦੇ ਨੇ, ਪਰ ਉਹ ਵਾਰ-ਵਾਰ ਕਹਿੰਦੇ ਨੇ ਕਿ ਜ਼ਿਲ੍ਹਾ ਪ੍ਰਧਾਨਾਂ ਨਾਲ ਮੀਟਿੰਗ ਦੇ ਵਿੱਚੋਂ ਕੀ ਲੱਭਣ ਲੱਗਾ। ਮੰਥਨ ਤੇ ਪਾਰਟੀ ਤੇ ਸੀਨੀਅਰ ਆਗੂਆਂ ਨਾਲ ਤੇ ਕਾਂਗਰਸ ਤੇ ਵਰਕਿੰਗ ਕਮੇਟੀ ਦੇ ਮੈਂਬਰ ਤੇ ਢਾਂਚਾ ਹੈ ਹੀ ਕਿਹੜਾ, ਕਿਤੇ ਕਿਤੇ ਇਹ ਵੀ ਕਹਿ ਦਿੰਦੇ ਨੇ। ਤੇ ਜਦੋਂ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਕਾਰਜਕਾਰੀ ਨੇ ਰੁਤਬਾ ਰੱਖਦੇ ਨੇ, ਇੱਕ ਸਵਾਲ ਤੇ ਉੱਠਦਾ ਵੀ ਉਹ ਕਾਰਜਕਾਰੀ ਪ੍ਰਧਾਨ ਕਾਹਦੇ ਵਾਸਤੇ ਨੇ? ਜੇ ਰਾਜਾ ਵੜਿੰਗ ਹੋਰਾਂ ਨੇ ਮਤਲਬ ਉਹਨਾਂ ਨੂੰ ਕਿਸੇ ਮੀਟਿੰਗ ਵਿੱਚ ਨਹੀਂ ਬੁਲਾਉਣਾ ਜਾਂ ਉਹਨਾਂ ਨਾਲ ਸਲਾਹ ਨਹੀਂ ਕਰਨੀ। ਦੂਜੀ ਗੱਲ ਕਿ ਉਹ ਉਸ ਦੇ ਹਲਕੇ ਦੇ ਵਿੱਚੋਂ, ਉਸ ਦੇ ਲੋਕ ਸਭਾ ਹਲਕੇ ਦੇ ਵਿੱਚੋਂ ਰਾਜਾ ਵੜਿੰਗ ਚੋਣ ਜਿੱਤ ਕੇ ਜਾਂਦੇ ਨੇ। ਸਵਾਲ ਇਹ ਉੱਠਣਾ ਸੁਭਾਵਿਕ ਆ, ਇਹ ਕੁਦਰਤੀ ਹੈ, ਇਸ ਗੱਲ ਨੂੰ ਆਪਾਂ ਟਾਲ ਨਹੀਂ ਸਕਦੇ ਜਦੋਂ ਇਹ ਗੱਲ ਹੁੰਦੀ ਹੈ। ਹੁਣ ਕਾਰਜਕਾਰੀ ਪ੍ਰਧਾਨ ਇਹ ਗੱਲ ਕਰਦਾ ਤੇ ਕਾਰਜ ਪ੍ਰਧਾਨ ਕਾਰਜਕਾਰੀ ਪ੍ਰਧਾਨ ਸਾਹਿਬ ਘਰ ਬੈਠੇ ਨੇ ਜਾਂ ਹੋਰ ਵੱਡੇ ਲੀਡਰ ਘਰ ਬੈਠੇ ਨੇ, ਆਪਦੇ ਆਪ ਨੂੰ ਹੌਲਾ ਤੇ ਮਹਿਸੂਸ ਕਰਨਗੇ ਨਾ। ਦੂਜੀ ਗੱਲ, ਸਭ ਤੋਂ ਵੱਡੀ ਗੱਲ ਜਿਹੜੀ ਉਹ ਕਹਿੰਦੇ ਨੇ, ਉਹ ਬਿਨਾਂ ਨਾਂ ਲਏ ਰਾਜਾ ਵੜਿੰਗ ਦਾ, ਕਿ ਦੌੜ ਅਸੀਂ ਇਸ 'ਚ ਪੈ ਗਏ ਕਿ ਅਸੀਂ ਸੋਸ਼ਲ ਮੀਡੀਆ ਤੇ ਜਾਂ ਕਿਵੇਂ ਆਪਣੇ ਆਪ ਨੂੰ ਸੀਐਮ ਫੇਸ ਡਿਕਲੇਅਰ ਕਰਨ ਵਾਲੇ ਪਾਸੇ ਨੂੰ ਤੁਰੇ ਹੋਏ ਹਾਂ, ਵੀ ਅਸੀਂ ਸੀਐਮ ਫੇਸ ਬਣ ਰਹੇ ਹਾਂ, ਸੀਐਮ ਫੇਸ ਬਣ ਰਹੇ ਹਾਂ। ਵਾਰ-ਵਾਰ ਕਹਿੰਦੇ ਜੇ ਸਾਡੀ ਟੇਕ ਸੀਐਮ ਫੇਸ ਬਣਨ ਤੇ ਫਿਰ ਅਸੀਂ ਪਾਰਟੀ ਨੂੰ ਜਥੇਬੰਦਕ ਤੌਰ ਤੇ ਕਮਜ਼ੋਰ ਕਿਉਂ ਕਰ ਰਹੇ ਹਾਂ? ਸਿੱਧਾ ਮਤਲਬ ਸਿੱਧਾ ਅਟੈਕ ਇੱਕ ਤਰ੍ਹਾਂ ਨਾਲ ਰਾਜਾ ਵੜਿੰਗ ਤੇ ਕਿ ਪਾਰਟੀ ਕਮਜ਼ੋਰ ਹੋ ਰਹੀ ਹੈ, ਪਾਰਟੀ ਦੇ ਅੰਦਰੂਨੀ ਹਾਲਾਤਾਂ ਨੂੰ, ਪਾਰਟੀ ਦੇ ਸੀਨੀਅਰ ਵਰਕਰਸ ਸਾਹਿਬਾਨ ਨੂੰ, ਜਿਹੜੇ ਪਾਰਟੀ ਦੇ ਜਾਬਤੇ ਨਾਲ ਵੀ ਜੁੜੇ ਰਹੇ ਨੇ, ਜਿਹੜੇ ਪਾਰਟੀ ਲਈ ਕੰਮ ਵੀ ਕਰਦੇ ਰਹੇ ਨੇ, ਜਿਹੜੇ ਪਾਰਟੀ ਲਈ ਕੰਮ ਕਰਨ ਨੂੰ ਤਿਆਰ ਵੀ ਨੇ, ਆਪਣੇ ਹਲਕੇ ਭਾਵੇਂ ਹਾਰ ਗਏ ਨੇ। ਇੱਕ ਸਵਾਲ ਵਾਰ-ਵਾਰ ਉੱਠਦਾ ਰਿਹਾ ਕਿ ਭਾਰਤ ਭੂਸ਼ਣ ਆਸ਼ੂ ਦੀ ਸ਼ਾਇਦ ਰਵਨੀਤ ਸਿੰਘ ਬਿੱਟੂ ਨਾਲ ਬਹੁਤ ਦੋਸਤੀ ਰਹੀ ਹੈ। ਰਵਨੀਤ ਸਿੰਘ ਬਿੱਟੂ ਮੇਰੇ ਤੁਹਾਡੇ ਯਾਦ ਹੋਵੇਗਾ ਸਾਰਿਆਂ ਦੇ, ਜਦੋਂ ਪਹਿਲੀ ਵਾਰ ਮੰਤਰੀ ਬਣੇ ਨੇ ਭਾਰਤ ਭੂਸ਼ਣ ਆਸ਼ੂ ਤੇ ਰਵਨੀਤ ਬਿੱਟੂ ਦਾ ਬਹੁਤ ਵੱਡਾ ਉਹਦੇ ਵਿੱਚ ਯੋਗਦਾਨ ਸੀ, ਮੈਂਬਰ ਪਾਰਲੀਮੈਂਟ ਸੀ ਤੇ ਸੈਂਟਰ ਦੇ ਵਿੱਚੋਂ ਉਦੋਂ ਸਰਦਾਰ ਗੁਰਕੀਰਤ ਸਿੰਘ ਹੋਣਾਂ ਨੇ ਵੀ ਮੰਤਰੀ ਬਣਨਾ ਸੀ। ਪਹਿਲੀ ਜਦੋਂ ਕੈਪਟਨ ਅਮਰਿੰਦਰ ਦੀ ਪਹਿਲੀ ਵਾਰ ਜਦੋਂ ਵਜ਼ਾਰਤ ਵਿੱਚ ਵਾਧਾ ਹੋਇਆ, ਉਦੋਂ ਸਰਦਾਰ ਗੁਰਕੀਰਤ ਸਿੰਘ ਹੋਣੀ ਵੀ ਰਹਿ ਗਏ ਸੀ, ਪਰ ਜਦੋਂ ਕੈਪਟਨ ਅਮਰਿੰਦਰ ਸਿੰਘ ਲਹਿ ਗਏ ਫਿਰ ਗੁਰਕੀਰਤ ਸਿੰਘ ਉਹਨਾਂ ਨੂੰ ਬਣਾ ਦਿੱਤਾ ਗਿਆ ਸੀ। ਸੋ ਅਮਰਿੰਦਰ ਭਾਰਤ ਭੂਸ਼ਣ ਆਸ਼ੂ ਦੀ ਅੱਜ ਦੀ ਬੋਲਬਾਣੀ, ਅੱਜ ਦੀਆਂ ਟਿੱਪਣੀਆਂ ਨੇ ਕਾਂਗਰਸ ਪਾਰਟੀ ਵਿੱਚ ਇੱਕ ਤਰ੍ਹਾਂ ਦਾ ਕਲੇਸ਼ ਆ ਜਿਹੜਾ ਉਹ ਖੜਾ ਕਰ ਦਿੱਤਾ ਹੈ। ਕਾ ਲੋਕ ਸੋਚਦੇ ਨੇ, ਧਰਾਤਲ ਤੇ ਕੰਮ ਕਰਨ ਵਾਲੇ ਵਰਕਰ ਸੋਚਦੇ ਨੇ ਕਿ ਜਦੋਂ ਕਾਂਗਰਸ ਸੱਤਾ ਵੱਲ ਨੂੰ ਵੱਧਦੀ ਹੈ, ਕਾਂਗਰਸ ਦੇ ਹੱਥ ਸੱਤਾ ਆਉਣ ਦੀ ਸੰਭਾਵਨਾ ਵੱਧਦੀ ਹੈ, ਉਦੋਂ ਕਾਂਗਰਸ ਦੇ ਜਿਹੜੇ ਸੀਨੀਅਰ ਆਗੂ ਨੇ ਉਹ ਆਪਣਾ ਤਵਾਜ਼ਨ ਖੋ ਬੈਠਦੇ ਨੇ ਤੇ ਉਹ ਜਾਬਤੇ ਵਿੱਚ ਨਹੀਂ ਰਹਿੰਦੇ। ਪਿਛਲੇ ਜਦੋਂ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਜੀਪੀ ਜੀ ਇੱਕ ਆਮ ਆਦਮੀ ਪਾਰਟੀ ਦੇ ਉਮੀਦਵਾਰ ਬਣੇ ਸੀ, ਕਿਉਂ ਛੱਡੀ ਉਹਨਾਂ ਨੇ ਕਾਂਗਰਸ? ਇੱਕ ਇੰਟਰਵਿਊ ਮੇਰੇ ਯਾਦ ਆਉਂਦੀ ਹੈ, ਉਹ ਕਹਿੰਦੇ ਕਾਂਗਰਸ ਵਿੱਚ ਡਿਸਿਪਲਿਨ ਨਾਂ ਦੀ ਕੋਈ ਚੀਜ਼ ਨਹੀਂ। ਹਾਲਾਂਕਿ ਉਹ ਕਹਿੰਦੇ ਕਾਂਗਰਸ ਪਾਰਟੀ ਵਧੀਆ, ਐਸੀ ਗੱਲ ਨਹੀਂ, ਕਿਸੇ ਨੂੰ ਕਿਸੇ ਦਾ ਡਰ ਕੋਈ ਨਹੀਂ, ਪਰੰਤੂ ਥੋੜ੍ਹਾ ਥੋੜ੍ਹਾ ਰਾਹੁਲ ਗਾਂਧੀ ਇਸ ਵੇਲੇ ਸਟੈਬਲਿਸ਼ ਲੀਡਰ ਦੇ ਤੌਰ ਤੇ ਹੋ ਰਹੇ ਨੇ, ਹੋ ਸਕਦਾ ਇਨ ਫਿਊਚਰ ਐਸਾ ਹੋ ਜਾਵੇ। ਪਰੰਤੂ ਅੱਜ ਭਾਰਤ ਭੂਸ਼ਣ ਆਸ਼ੂ ਹੋਰਾਂ ਨੇ ਇੱਕ ਬਹੁਤ ਵੱਡੀ ਚਰਚਾ ਆਪਣੇ ਹੀ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਖਿਲਾਫ ਆ ਜਿਹੜੀ ਉਹ ਵਿੰਗੇ ਟੇਢੇ ਢੰਗ ਨਾਲ ਵੀ ਕੀਤੀ ਹੈ, ਸਿੱਧੇ ਤੌਰ ਤੇ ਵੀ ਕੀਤੀ ਆ, ਕੁਝ ਹੋਰ ਆਗੂਆਂ ਨੂੰ ਵੀ ਨਿਸ਼ਾਨਾ ਬਣਾਇਆ ਤੇ ਉਹਨਾਂ ਨੇ ਛੇੜ ਦਿੱਤੀ ਹੈ।
ਬਿਲਕੁਲ ਜੀ, ਪੂਰੇ ਪੰਜਾਬ ਦੇ ਵਿੱਚ ਜੇ ਗੱਲ ਕਰੀਏ ਵੱਖ-ਵੱਖ ਸਾਰੇ ਏਰੀਏ ਦੇ ਵਿੱਚ ਜਿਹੜੀ ਹੈਗੀ ਆ ਇਹ, ਤੇ ਜਿਹੜਾ ਕਾਟੋ ਕਲੇਸ਼ ਜੀ ਅੰਦਰ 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 ਖਾਤੇ ਕਾਂਗਰਸ ਦੇ ਵਿੱਚ ਸ਼ੁਰੂ ਹੋ ਗਿਆ, ਤੇ ਜਿਹੜਾ ਇਹ ਜਿਹੜਾ ਸੱਤ ਸੀਟਾਂ ਜਿੱਤਣ ਤੋਂ ਬਾਅਦ ਜਿਹੜੀ ਕਾਂਗਰਸ ਪਾਰਟੀ ਆ, ਕੀ ਇਹਦੇ ਬਾਰੇ ਆਲੋਚਨਾ ਤੇ ਧੜੇਬੰਦੀ ਨਜ਼ਰ ਆ ਰਹੀ ਆ, ਕਿ ਇਸ ਦੇ ਭਵਿੱਖ ਵਿੱਚ ਇਹਦਾ ਕੀ ਅਸਰ ਹੋ ਸਕਦਾ ਜਿਹੜੇ ਛੋਟੇ ਲੈਵਲ ਦੇ ਵਰਕਰ ਨੇ, ਬਲਾਕ ਲੈਵਲ ਦੇ ਨੇ, ਤਹਿਸੀਲ ਲੈਵਲ ਦੇ ਨੇ, ਜ਼ਿਲ੍ਹਾ ਲੈਵਲ ਦੇ ਨੇ ਜਾਂ ਹੋਰ ਉੱਪਰਲੇ ਜਿਹੜੇ ਲੀਡਰ ਨੇ ਉਹਨਾਂ ਉੱਪਰ ਕੀ ਅ, ਅਸਰ ਹੋਏਗਾ, ਕੀ ਕਹਿਣਗੇ ਉਹ ਜਦ ਜਿਹੜੀ ਉੱਪਰ ਵਾਲੀ ਜਿਹੜੀ ਕਾਂਗਰਸ ਪਾਰਟੀ ਉਹਦੇ ਵਿੱਚ ਦਿਨੋਂ ਦਿਨ ਧੜੇਬੰਦੀ ਕਲੇਸ਼ ਵੱਧ ਰਿਹਾ, ਉਹਨੂੰ ਦੇਖ ਕੇ ਕੀ ਕਹਿੰਦੇ ਹੋ?
ਦੇਖੋ, ਜੇ ਭਾਰਤ ਭੂਸ਼ਣ ਆਸ਼ੂ ਵਰਗੇ ਵੱਡੇ ਕੱਦਾਵਰ ਆਗੂ ਜਿਹੜੇ ਕਾਰਜਕਾਰੀ ਪ੍ਰਧਾਨ ਨੇ, ਜੇ ਉਹ ਡੀਮੋਰਲਾਈਜ਼ ਹੁੰਦੇ ਨੇ ਤੇ ਹੇਠਲੇ ਲੈਵਲ ਤੇ ਵਰਕਰ ਨੇ ਤੇ ਹੋਣਾ ਹੀ ਹੋਣਾ, ਉਹਨੂੰ ਕੋਈ ਰੋਕ ਨਹੀਂ ਸਕਦਾ। ਵਿਚਾਲੇ ਵਿਚਾਲੇ ਲੀਡਰ ਰਹਿ ਜਾਂਦੇ ਨੇ, ਉਹ ਹੇਠਲੇ ਲੈਵਲ ਦੇ ਵਰਕਰ ਤੇ ਉੱਪਰਲੇ ਸਾਰੇ ਲੀਡਰ ਜੇ ਇੱਦਾਂ ਇਸ ਤਰ੍ਹਾਂ ਨਿਰਾਸ਼ਾ ਦੇ ਧਰਾਤਲ ਵਿੱਚ ਚਲੇ ਜਾਣਗੇ ਤੇ ਫਿਰ ਵਿਚਾਲੇ ਵਿਚਾਲੇ ਵਾਲੇ ਲੀਡਰ ਕਾਂਗਰਸ ਨੂੰ ਬਚਾ ਨਹੀਂ ਸਕਣਗੇ। ਤੁਹਾਨੂੰ ਸਾਰਿਆਂ ਨੂੰ ਯਾਦ ਹੋਊਗਾ ਜਦੋਂ ਦੂਸਰੀ ਵਾਰ ਸੱਤਾ ਦੇ ਵਿੱਚ ਆਈ ਆ ਆਇਆ ਸੀ ਅਕਾਲੀ ਦਲ, ਤੇ ਉਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਬਣਦੇ ਬਣਦੇ ਰਹਿ ਗਏ, ਉਦੋਂ ਕਲੇਸ਼ ਨਹੀਂ ਰੁਕਿਆ ਸੀ। ਐਸਾ ਵੀ ਹੋ ਜਾਂਦਾ ਹੈ, ਭਾਵੇਂ ਅਸੀਂ ਲੱਖ ਬਦਲ ਵਜੋਂ ਪੇਸ਼ ਕਰੀ ਜਾਈਏ ਆਪਣੇ ਆਪ ਨੂੰ।
ਕਾਂਗਰਸ ਦੂਸਰੀ ਵਾਰ ਜਦੋਂ ਕਾਂਗਰਸ
ਦੋ ਵਾਰ ਅਕਾਲੀ ਦਲ ਲਗਾਤਾਰ ਸੱਤਾ ਦੇ ਵਿੱਚ ਆਇਆ ਸੀਗਾ। ਦੋ ਹਜ਼ਾਰ ਸਤਾਰਾਂ ਦੀ ਮੈਂ ਗੱਲ ਕਰ ਰਿਹਾ। ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਅਕਾਲੀ ਦਲ ਦੀ ਸਰਕਾਰ ਬਣੀ ਆ, ਉਹ ਤੋਂ ਬਾਅਦ ਮੁੜ ਕੇ ਬਾਈ ਦੇ ਵਿੱਚ ਕਾਂਗਰਸ, ਉਦੋਂ ਦੋ ਹਜ਼ਾਰ ਸਤਾਰਾਂ ਤੋਂ ਪਹਿਲਾਂ ਦੋ ਹਜ਼ਾਰ ਬਾਰਾਂ 'ਚ ਬਾਰਾਂ 'ਚ ਸੱਤ ਤੇ ਬਾਰਾਂ ਦੋ ਵਾਰ ਲਗਾਤਾਰ ਆਇਆ ਸੀ, ਤੇ ਸਤਾਰਾਂ 'ਚ ਤਾਂ ਕੈਪਟਨ ਅਮਰਿੰਦਰ ਸਿੰਘ ਬਣ ਗਏ ਸੀ।
ਬਾਰਾਂ ਦੇ
ਬਾਈ ਦੀ ਚੋਣ 'ਚ ਫਿਰ ਇੱਥੇ ਸਰਕਾਰ ਆ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਆ ਗਈ।
ਆਮ ਆਦਮੀ ਪਾਰਟੀ।
ਸੋ ਉਸ ਵੇਲੇ ਦੂਸਰੀ ਵਾਰ ਰਾਹ ਖੁੱਲ੍ਹ ਗਿਆ ਸੀ ਕਾਂਗਰਸ ਦੀ ਕਮਜ਼ੋਰੀ ਕਾਰਨ ਅਕਾਲੀ ਦਲ ਦੇ ਦੁਬਾਰਾ ਸੱਤਾ 'ਚ ਆਉਣ ਦਾ ਬਾਰਾਂ 'ਚ। ਜੇ ਐਸੀਆਂ ਗਲਤੀਆਂ, ਜਾਬਤੇ ਵਿੱਚ ਨਾ ਰਹਿਣ ਦੀਆਂ ਗਲਤੀਆਂ ਲਗਾਤਾਰ ਆਗੂ ਕਰਦੇ ਨੇ ਤੇ ਇਹਦਾ ਸੱਤਾ ਦਾ ਕੀ ਆ? ਇਹ ਤਾਂ ਇੱਥੋਂ ਖਿਸਕੀ। ਤੁਸੀਂ ਕਦੇ ਸ਼੍ਰੋਮਣੀ ਅਕਾਲੀ ਦਲ ਵੱਲ ਝਾਤ ਮਾਰ ਕੇ ਵੇਖੋ ਕਿ ਸ਼੍ਰੋਮਣੀ ਅਕਾਲੀ ਦਲ ਕਿੱਥੇ ਖੜਾ ਸੀ, ਕਿੱਥੇ ਚਲਾ ਗਿਆ। ਹਾਲਾਂਕਿ ਉਹਦੇ ਵਿੱਚ ਡਿਸਿਪਲਨ ਤਾਂ ਬਾਦਲ ਪਰਿਵਾਰ ਦਾ ਡੰਡਾ ਤਾਂ ਥੋੜ੍ਹਾ ਜਿਹਾ ਜ਼ਿਆਦਾ ਡਿਸਿਪਲਨ ਵੀ ਹੈਗਾ ਕਾਂਗਰਸ ਨਾਲੋਂ ਜ਼ਿਆਦਾ, ਪਰ ਕਿੱਥੇ ਚਲਾ ਗਿਆ ਅਕਾਲੀ ਦਲ? ਅੱਜ ਸੱਤਾ ਨੇੜੇ ਤੇੜੇ ਵੀ ਨਹੀਂ ਰਹੀ। ਅੱਜ ਚਰਨਜੀਤ ਸਿੰਘ ਬਰਾੜ ਵਰਗੇ ਜਿਹੜੇ ਦਿਨ ਰਾਤ ਕੰਮ ਕਰਨ ਵਾਲੇ ਆਗੂ ਸੀ, ਉਹ ਬੜੇ ਬੜੇ ਸਵਾਲ ਖੜ੍ਹੇ ਖੜ੍ਹੇ ਕਰਨ ਲੱਗੇ। ਸੋ ਆਪਾਂ ਕਾਂਗਰਸ ਵੱਲ ਆਈਏ। ਕਾਂਗਰਸ ਪਾਰਟੀ ਅੰਦਰ ਸਭ ਅੱਛਾ ਨਹੀਂ। ਖਹਿਰਾ ਸਾਹਿਬ ਦੀਆਂ ਖਹਿਰਾ ਸਾਹਿਬ ਦਾ ਆਪਣਾ ਦੁਖਾਂਤ ਉਹਨਾਂ ਦੀ ਕਾਰਜਸ਼ੈਲੀ ਦੇ ਵਿੱਚੋਂ ਝਲਕਦਾ, ਪਰ ਫਿਰ ਵੀ ਵਿਰੋਧੀ ਧਿਰ ਦਾ ਰੋਲ ਬਹੁਤ ਅੱਛਾ ਅਦਾ ਕਰ ਰਹੇ ਨੇ। ਦੂਸਰੀ ਗੱਲ, ਸੁਖਜਿੰਦਰ ਸਿੰਘ ਸੁੱਖੀ ਰੰਧਾਵਾ ਦੀ ਆਪਣੇ ਢੰਗ ਦੀ ਪੀੜਾ ਹੈ। ਪ੍ਰਤਾਪ ਸਿੰਘ ਬਾਜਵਾ ਇੱਕ ਤੇਜ਼ ਤਰਾਰ ਆਗੂ ਨੇ, ਉਹਨਾਂ ਦਾ ਨਿਸ਼ਾਨਾ ਹੀ ਸਿਰਫ ਇੰਨਾ ਹੈ ਕਿ ਆਉਣ ਵਾਲੀ ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਚੋਣ ਵਿੱਚ ਮੈਂ ਫੇਸ ਕਿਵੇਂ ਬਣ ਸਕਦਾ। ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਇੱਕ ਤੇਜ਼ ਤਰਾਰ ਆਗੂ ਨੇ, ਉਹ ਪਿੱਛੇ ਜੋ ਹੋਇਆ ਉਹਨੂੰ ਛੱਡ ਦਿੰਦੇ ਨੇ ਤੇ ਅੱਗੇ ਵੱਲ ਵਧਣ ਲਈ ਉਹ ਬਹੁਤ ਤੇਜ਼ੀ ਕਰ ਜਾਂਦੇ ਨੇ। ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀ ਇਹ ਜਾਣ ਕੇ ਮਤਲਬ ਹੈਰਾਨੀ ਹੋਊਗੀ ਕਿ ਕੋਈ ਲੀਡਰ ਐਸਾ ਨਹੀਂ ਕਹਿੰਦਾ ਕਿ ਮੈਂ ਉਹ ਮੈਂ ਪੰਜਾਬ ਦਾ ਮੁੱਖ ਮੰਤਰੀ ਬਣਨਾ, ਪਰ ਅਮਰਿੰਦਰ ਸਿੰਘ ਰਾਜਾ ਵੜਿੰਗ ਵਾਹਦ ਇੱਕ ਐਸੇ ਆਗੂ ਨੇ ਜਿਹੜੇ ਸਿੱਧਮ ਸਿੱਧਾ ਕਹਿ ਰਹੇ ਨੇ ਕਿ ਮੈਂ ਪੰਜਾਬ ਦਾ ਮੁੱਖ ਮੰਤਰੀ ਬਣਨਾ, ਇੱਕ ਨਾ ਇੱਕ ਦਿਨ ਬਣਨਾ। ਫਿਰ ਡਿਸਿਪਲਨ ਕਿੱਥੇ ਚਲਾ ਗਿਆ, ਫਿਰ ਡੈਮੋਕ੍ਰੇਸੀ ਕਿੱਥੇ ਚਲੇਗੀ?
ਰਾਹੁਲ ਗਾਂਧੀ ਦੀ ਗੁੱਡ ਬੁੱਕ 'ਚ ਹੈਗੇ, ਠੀਕ ਹੈ, ਅਸੀਂ ਮੰਨ ਲੈਂਦੇ ਹਾਂ, ਤੁਸੀਂ ਮੰਨ ਲਓ ਸਾਰੇ, ਪਰ ਲੁਧਿਆਣਾ ਵਰਗੇ ਹਲਕੇ ਤੋਂ ਚੋਣ ਵੀ ਜਿੱਤ ਗਏ। ਪਰ ਕੀ ਇਹ ਕਾਫੀ ਹੈ ਸੱਤਾ ਵਿੱਚ ਆਉਣ ਵਾਸਤੇ? ਸੱਤਾ ਦੇ ਹਾਲਾਤ ਤਾਂ ਦਿਨ ਬ ਦਿਨ ਬਦਲ ਜਾਂਦੇ ਨੇ, ਅੱਜ ਹੋਰ ਕੱਲ੍ਹ ਹੋਰ। ਕਿਸੇ ਸੋਚਿਆ ਸੀ ਕਿ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਬਾਨਵੇਂ ਸੀਟਾਂ ਲੈ ਕੇ ਲੋਕ ਸਭਾ ਵਿਧਾਨ ਸਭਾ ਦੇ ਵਿੱਚ ਆਪਣਾ ਇਸ ਢੰਗ ਨਾਲ ਜ਼ਬਰਦਸਤ ਵਾਪਸੀ ਕਰੇਗੀ? ਐਸਾ ਨਹੀਂ ਹੋ ਸਕਿਆ, ਪਰ ਹੋ ਗਿਆ। ਇਸ ਕਰਕੇ ਭਾਰਤੀ ਜਨਤਾ ਪਾਰਟੀ ਤੇਈ ਪਰਸੈਂਟ ਵੋਟ ਲੈ ਕੇ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਅਸੀਂ ਨਹੀਂ ਕਹਿੰਦੇ, ਅਸੀਂ ਪੁਸ਼ਟੀ ਵੀ ਨਹੀਂ ਕਰਦੇ, ਪਰ ਭਾਰਤ ਭੂਸ਼ਣ ਆਸ਼ੂ ਨੇ ਕਾਂਗਰਸ ਦੀ ਕਾਰਜਸ਼ੈਲੀ ਵਿੱਚ ਇੱਕ ਤਰ੍ਹਾਂ ਦਾ ਪ੍ਰਸ਼ਨ ਚਿੰਨ੍ਹ ਖੜ੍ਹਾ ਕੀਤਾ ਹੈ ਕਿ ਕਾਂਗਰਸ ਜਾਬਤੇ ਵਿੱਚ ਨਹੀਂ ਰਹਿੰਦੀ, ਤੇ ਜੇ ਭਾਰਤ ਭੂਸ਼ਣ ਆਸ਼ੂ ਨੂੰ ਕੋਈ ਤਕਲੀਫ ਹੈ ਤੇ ਆਖਰ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਜਾਂ ਇਹੋ ਜਿਹੇ ਕਿੰਨੇ ਕੁ ਆਗੂ ਨੇ ਜਿਹੜੇ ਘਰ ਨਿਰਾਸ਼ ਹੋਏ ਬੈਠੇ ਨੇ, ਜਿਨ੍ਹਾਂ ਨੂੰ ਨਿਰਾਸ਼ਤਾ ਘੇਰ ਰਹੀ ਆ, ਤੇ ਨਿਰਾਸ਼ਤਾ ਹਮੇਸ਼ਾ ਪਾਰਟੀ ਨੂੰ ਧਰਾਤਲ ਵੱਲ ਲੈ ਜਾਂਦੀ ਹੈ। ਇਸ ਕਰਕੇ ਅੱਜ ਭਾਰਤ ਭੂਸ਼ਣ ਆਸ਼ੂ ਹੋਰਾਂ ਨੇ ਸਵਾਲ ਖੜ੍ਹੇ ਕਰ ਦਿੱਤੇ ਨੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਅੱਗੇ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਬਰਮਾਲੀਪੁਰ ਸਾਹਿਬ। ਬਰਮਾਲੀਪੁਰ ਸਾਹਿਬ, ਜੇਕਰ ਜਿਵੇਂ ਹੁਣ ਜਿਮਨੀ ਚੋਣ ਜਲੰਧਰ ਦੀ ਆ ਰਹੀ ਆ, ਉਹਦੇ ਤੇ ਵੀ ਜਿਹੜੇ ਹੈਗੀ ਆ ਆਪਸ ਵਿੱਚ ਜਿਹੜੀ ਧੜੇਬੰਦੀ ਸਾਹਮਣੇ ਆ ਰਹੀ ਆ, ਕਾਟੋ ਪੁਲਿਸ ਇੱਕ ਦੂਜੇ ਨੂੰ ਸਵਾਲ ਜਵਾਬ ਕਰਨੇ, ਉਹ ਵੀ ਕਿਤੇ ਨਾ ਕਿਤੇ ਸਾਹਮਣੇ ਆ ਸਕਦੀ ਆ ਵੀ ਕਾਂਗਰਸ ਪਾਰਟੀ ਨੂੰ ਉਹਦੇ ਵਿੱਚ ਵੀ ਕੁਝ ਧੱਕਾ ਲੱਗ ਸਕਦਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਤੁਹਾਡੀ ਕਚਹਿਰੀ ਦੇ ਵਿੱਚ ਨਵੀਂ ਚਰਚਾ ਲੈ ਕੇ ਹਾਜ਼ਰ ਹੋਵਾਂਗੇ। ਮੇਰੇ ਨਾਲ ਸੀਗੇ ਅੱਜ ਸੀਨੀਅਰ ਪੱਤਰਕਾਰ ਬਰਮਾ ਕੁਲਦੀਪ ਸਿੰਘ ਬਰਮਾਲੀਪੁਰ। ਟਾਈਮ ਸਾਨੂੰ ਜਿਹੜਾ ਇਜਾਜ਼ਤ ਨਹੀਂ ਦੇ ਰਿਹਾ, ਦਵੋ ਇਜਾਜ਼ਤ। ਤੁਸੀਂ ਵੇਖਦੇ ਰਹੋ Awaaz E Khalak, ਇਹਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਇਹਦੇ ਥੱਲੇ ਕਮੈਂਟ ਲਾਜ਼ਮੀ ਕਰਿਆ ਕਰੋ। ਤੁਹਾਡੇ ਜਿਹੜੇ ਸੁਝਾਅ ਨੇ ਉਹਨਾਂ 'ਤੇ ਜ਼ਰੂਰ ਅਸੀਂ ਗੌਰ ਕਰਾਂਗੇ, ਤਾਂ ਜੋ ਤੁਹਾਡੀ ਕਚਹਿਰੀ ਦੇ ਵਿੱਚ ਤੁਹਾਡੇ ਅੱਗੇ ਨਵੇਂ ਨਵੇਂ ਜਿਹੜੇ ਚਰਚਾ ਉਹਨੂੰ ਥੋੜ੍ਹਾ ਜਿਹਾ ਹੋਰ ਸੋਧ ਕੇ ਪੇਸ਼ ਕਰ ਸਕੇ। ਸਾਨੂੰ ਦਵੋ ਇਜਾਜ਼ਤ, ਸਤਿ ਸ੍ਰੀ ਅਕਾਲ।